ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅਤੇ ਸਿੱਖ ਕੌਮ ਦੇ ਮਹਾਨ ਯੋਧੇ ਸ਼ਹੀਦ ਜਰਨੈਲ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਮੁਬਾਰਕ ਅਸਥਾਨ Gurudwara Shaheed Ganj ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹਾਜ਼ਰੀਆਂ ਭਰ ਰਹੇ ਗੁਰੂ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਪੰਥ ਦੇ ਵਾਲੀ, ਸਰਬੰਸ ਦਾਨੀ, ਅੰਮ੍ਰਿਤ ਦੇ ਦਾਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤੀ ਹੋਈ ਮਿੱਠੀ ਅਸੀਸ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਦੇ ਮਹਾਨ ਕਥਾਵਾਚਕ ਭਾਈ ਸਾਹਿਬ ਭਾਈ ਗਿਆਨੀ ਪਿੰਦਰਪਾਲ ਸਿੰਘ ਜੀ ਹੁਣੇ ਹੀ ਸਿੱਖ ਇਤਿਹਾਸ ਅਤੇ ਗੁਰਬਾਣੀ ਦੀ ਸਾਂਝ ਸਾਡੇ ਨਾਲ ਪਾ ਰਹੇ ਸੀ। ਉਹਨਾਂ ਨੇ ਜ਼ਿਕਰ ਕੀਤਾ ਸ਼ਹੀਦਾਂ ਦਾ, ਸ਼ਹੀਦ ਗੰਜ ਦਾ, ਸੀਸ ਗੰਜ ਦਾ। ਇਹ ਜੋ ਸ਼ਹੀਦਾਂ ਦੀ ਕਤਾਰ ਹੈ, ਇਹ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜਦੋਂ ਲਾਹੌਰ ਦੀ ਧਰਤੀ ਤੇ ਤੱਤੀ ਤਵੀ ਤੇ ਬੈਠਦੇ ਨੇ, ਤੱਤੀ ਰੇਤ ਉਹਨਾਂ ਦੇ ਸੀਸ ਉੱਤੇ ਪਈ ਤੇ ਰਾਵੀ ਦਰਿਆ ਦੇ ਕੰਢੇ ਲਾਹੌਰ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦ ਹੋਏ। ਸਿੱਖ ਚੇਤਨਾ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਨਾਲ ਲਕਬ ਦਿੱਤਾ, ਸ਼ਹੀਦਾਂ ਦੇ ਸਿਰ ਤਾਜ, ਸ਼ਹੀਦਾਂ ਦੇ ਸਿਰ ਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਇਥੋਂ ਆਰੰਭਤਾ ਹੈ, ਪਰ ਇੱਕ ਗੱਲ ਦਾ ਖਿਆਲ ਕਰਿਓ, ਆਰੰਭਤਾ ਜ਼ਰੂਰ ਹੈ, ਪਰ ਇਹ ਜੋ ਸ਼ਹੀਦਾਂ ਦੀ ਕਤਾਰ ਹੈ, ਇਹਦਾ ਅੰਤ ਕਦੀ ਨਹੀਂ ਹੈ। ਸਾਡੀ ਕੌਮ ਦੇ ਵਿੱਚ ਗੁਰੂ ਸਾਹਿਬ ਦਾ ਥਾਪੜਾ ਪਾ ਕੇ ਸ਼ਹਾਦਤ ਦੇ ਸਿਖਰ ਨੂੰ ਛੂਹਣ ਵਾਲੇ ਮਹਾਨ ਤੋਂ ਮਹਾਨ ਸ਼ਹੀਦ ਨੇ, ਤੇ ਉਹਨਾਂ ਸ਼ਹੀਦਾਂ ਦੇ ਵਿੱਚ ਸ਼ਹੀਦ ਬਾਬਾ ਦੀਪ ਸਿੰਘ ਜੀ, ਇਹਨਾਂ ਦਾ ਬਹੁਤ ਉਚੇਚਾ ਤੇ ਵੱਡਾ ਨਾਮ ਹੈ।
ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ, ਸਰਵੋੱਚ ਤਖਤ ਸ੍ਰੀ Akal Takht Sahib, ਇਹਨੂੰ ਵਕਤ ਵਕਤ ਤੇ ਸਮੇਂ ਦੀਆਂ ਹਕੂਮਤਾਂ ਖਤਮ ਕਰਨ ਲਈ, ਢਾਉਣ ਲਈ, ਇਸ ਫਲਸਫੇ ਨੂੰ ਖਤਮ ਕਰਨ ਦੇ ਲਈ ਯਤਨ ਕਰਦੀ, ਪਰ ਇਹ ਗੁਰੂ ਦੀ ਰਹਿਮਤ ਹੈ ਕਿ ਜਿਸ ਮਹਾਨ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਅੱਜ ਆਪਾਂ ਜਨਮ ਦਿਹਾੜਾ ਮਨਾ ਰਹੇ ਹਾਂ, ਬਾਬਾ ਦੀਪ ਸਿੰਘ ਜੀ ਦੇ ਵਾਰਸ ਵਾਰ-ਵਾਰ ਇਹਨਾਂ ਹਮਲਾਵਰਾਂ ਦਾ ਸਾਹਮਣਾ ਵੀ ਕਰਦੇ। ਜੇ ਇੱਥੇ ਮੱਸਾ ਰੰਗੜ ਹੈ, ਬੇਅਦਬੀ ਦੀ ਸੋਚ ਰੱਖਦਾ, ਤਾਂ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਵੀ ਨਾਲ ਹੀ ਚੱਲਦੇ ਨੇ। ਜੇ ਅਹਿਮਦ ਸ਼ਾਹ ਅਬਦਾਲੀ ਹੈ ਜਿਹੜਾ ਦਰਬਾਰ ਸਾਹਿਬ ਨੂੰ ਢਹਿ ਢੇਰੀ ਕਰਨ ਆਉਂਦਾ, ਤਾਂ ਇੱਥੇ ਨਿਹੰਗ ਬਾਬਾ ਗੁਰਬਖਸ਼ ਸਿੰਘ ਵੀ ਨੇ, ਜਿਹੜੇ ਤੀਹ ਜਾਣੇ ਨੇ, ਪਰ ਟਾਕਰਾ ਲੱਖਾਂ ਦੇ ਨਾਲ ਹੁੰਦਾ ਹੈ। ਜੇ ਜਹਾਨ ਖਾਨ ਹੈ ਤਾਂ ਮਹਾਨ ਯੋਧੇ ਬਾਬਾ ਦੀਪ ਸਿੰਘ ਅਤੇ ਬਾਬਾ ਨੌਦ ਸਿੰਘ ਤੇ ਹੋਰ ਸ਼ਹੀਦ ਵੀ ਨੇ। ਜੇ ਇੱਥੇ ਜਰਨਲ ਡਾਇਰ ਹੈ, ਜਲਿਆਂ ਵਾਲੇ ਬਾਗ ਦੀ ਗੱਲ, ਤਾਂ ਇੱਥੇ ਬੱਬਰ ਅਕਾਲੀ ਸ਼ਹੀਦ ਊਧਮ ਸਿੰਘ ਵੀ ਹੈ, ਜਿਹੜਾ ਇੱਥੇ ਖਾਲਸਾ ਯਤੀਮਖਾਨਾ ਭਾਈ ਵੀਰ ਸਿੰਘ ਵਾਲਾ ਉਥੋਂ ਪੜਿਆ, ਅੱਜ ਵੀ ਚੱਲਦਾ ਹੈ। ਜੇ ਸਮੇਂ ਦੀ ਹੁਕਮਰਾਨ ਉੱਨੀ ਸੌ ਚੁਰਾਸੀ ਦੇ ਵਿੱਚ ਹੈ, ਤਾਂ ਬਾਬਾ ਦੀਪ ਸਿੰਘ ਜੀ ਦੇ ਵਾਰਸ ਸ਼ਹੀਦ ਵੀਹਵੀਂ ਸਦੀ ਦੇ ਮਹਾਨ ਸਿੱਖ ਯੋਧੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਵੀ ਨੇ। ਜੇ ਜਰਨਲ ਵੈਦਿਆ ਹੈ ਜਿਹੜਾ ਇਹ ਦੁਰਸਾਹਸ ਕਰਦਾ ਹੈ, ਜੋੜੇ ਜਦੋਂ ਕੋਈ ਸਾਡੇ ਦਿਲ ਵੱਲ ਨੂੰ ਆਵੇਗਾ ਮਾੜੀ ਨੀਅਤ ਦੇ ਨਾਲ, ਤਾਂ ਇਸ ਅਸਥਾਨ ਤੋਂ ਸੇਧ ਲੈ ਕੇ ਮਾੜੀ ਨੀਅਤ ਵਾਲਿਆਂ ਦੇ ਨਾਲ ਨਜਿੱਠਣ ਵਾਲੇ ਵੀ ਪਏ ਹਨ। ਸਾਡੀ ਕੌਮ ਜਿਹਨੂੰ ਗੁਰੂ ਪਾਤਸ਼ਾਹ ਦੀਆਂ ਬਹੁਤ ਰਹਿਮਤ, ਅਸੀਂ ਇੱਕ ਪਰਿਵਾਰ, ਸਾਂਝਾ ਪਰਿਵਾਰ ਖਾਲਸਾ ਪੰਥ, ਸਾਡੇ ਦੁੱਖ ਸੁੱਖ ਸਾਂਝੇ। ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਆਪਾਂ ਨੂੰ ਜਦੋਂ ਪਤਾ ਲੱਗਦਾ ਹੈ ਵੀ ਸਾਡੇ ਕਿਸੇ ਬੱਚੇ ਨਾਲ, ਸਾਡੀ ਧੀ ਨਾਲ ਜਾਂ ਸਾਡੇ ਕਿਸੇ ਵੀ ਸਿੱਖ ਨਾਲ ਕਿਤੇ ਕੋਈ ਮੰਦਭਾਗੀ ਘਟਨਾ ਹੋਈ ਹੈ, ਤਾਂ ਆਪਾਂ ਸਭ ਜਾਣਦੇ ਇੱਥੇ ਬੈਠੇ ਆਪਾਂ ਸਾਰੇ ਦਿਲੋਂ ਮਹਿਸੂਸ ਕਰਦੇ। ਇਹ ਕਿਹੜੀ ਭਾਵਨਾ ਹੈ? ਇਹ ਭਾਵਨਾ ਹੈ ਕੌਮੀਅਤ ਦੀ ਭਾਵਨਾ, ਜਿਹੜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਦਿੱਤੀ ਕਿ ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਰਹੀਏ, ਪਰ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਦੇ ਵਾਸੀ ਹਾਂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਕਿਉਂਕਿ ਭਾਈ ਸਾਹਿਬ ਭਾਈ ਗਿਆਨੀ ਪਿੰਦਰਪਾਲ ਸਿੰਘ ਜੀ ਇਤਿਹਾਸ ਦੱਸ ਗਏ, ਉਹ ਮਹਾਨ ਯੋਧੇ ਜਿਨ੍ਹਾਂ ਨੇ ਪਾਤਸ਼ਾਹ ਦੇ ਕੋਲੋਂ ਅੰਮ੍ਰਿਤ ਦੀ ਦਾਤ ਲਈ, ਉਹ ਮਹਾਨ ਯੋਧੇ ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਜਦੋਂ ਪਾਵਨ ਸਰੂਪ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਨੇ ਲਿਖਿਆ, ਤਾਂ ਨਾਲ ਸਹਾਇਕ ਲਖਾਰੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਵੀ ਨਾਲ ਹੀ ਨੇ ਗੁਰਦੁਆਰਾ ਲਿਖਣਸਰ ਸਾਹਿਬ, ਦਮਦਮਾ ਸਾਹਿਬ। ਹੋਰ ਵੀ ਉਸ ਵੇਲੇ ਜਦੋਂ ਕਿਤੇ ਮਹਾਰਾਜ ਦੀ ਅੰਮ੍ਰਿਤਮਈ ਬਾਣੀ ਦੇ ਨਾਲ ਜੁੜਨ ਲਈ ਸਿੱਖਾਂ ਨੂੰ ਲੋੜ ਸੀ, ਤਾਂ ਬਾਬਾ ਦੀਪ ਸਿੰਘ ਜੀ ਨੇ ਹੱਥੀਂ ਉਤਾਰੇ ਕੀਤੇ। ਇਹ ਸਾਡੀ ਕੌਮ ਤੇ ਗੁਰੂ ਦੀ ਬਖਸ਼ਿਸ਼ ਹੈ ਕਿ ਜੇ ਤੇ ਕਲਮ ਚੁੱਕੀ ਗੁਰੂ ਕੇ ਸਿੱਖਾਂ ਨੇ ਤੇ ਸ਼ਰਧਾ ਭਾਵਨਾ ਦੇ ਨਾਲ ਬਾਣੀ ਨੂੰ ਲਿਖਿਆ, ਗੁਰਬਾਣੀ ਦੀਆਂ ਪੋਥੀਆਂ ਲਿਖੀਆਂ ਹਨ। ਪਰ ਜਦੋਂ ਕਿਤੇ ਵੰਗਾਰ ਪਈ ਤਾਂ ਇਹਨਾਂ ਕਲਮ ਵਾਲੇ ਹੱਥਾਂ ਨੇ ਹੱਥ ਦੇ ਵਿੱਚ ਦੋ ਧਾਰਾ ਖੰਡਾ ਫੜ ਕੇ ਇੱਥੇ ਹੀ ਗੋਲਵੜ ਸਾਹਿਬ, ਚੱਬਾ, ਇੱਥੇ ਲੱਖਾਂ ਦੀ ਫੌਜ ਦੇ ਨਾਲ ਟੱਕਰਾ ਵੀ ਕੀਤਾ। ਆਪਾਂ ਆਪਣੇ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ, ਆਪਣੇ ਮਹਾਨ ਯੋਧਿਆਂ, ਸੂਰਬੀਰਾਂ, ਇਹਨਾਂ ਸ਼ਹੀਦਾਂ ਤੋਂ ਸੇਧ ਲੈਣੀ ਹੈ। ਦੇਖੋ, ਹੁਣੇ ਜ਼ਿਕਰ ਹੋ ਰਿਹਾ ਸੀ ਸ਼ਹੀਦ ਗੰਜ ਦਾ। ਲਾਹੌਰ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਆ। ਮੈਂ ਮਾਵਾਂ ਭੈਣਾਂ ਨੂੰ ਕਵਾਂਗਾ ਕਿ ਜਦੋਂ ਬੱਚਿਆਂ ਦੇ ਸਿਰਾਂ ਤੇ ਕੰਘਾ ਕਰੋ ਤਾਂ ਇਹ ਇਤਿਹਾਸ ਜ਼ਰੂਰ ਦੱਸੋ। ਅੱਜ ਵੀ ਉੱਥੇ ਹੱਡੀਆਂ ਸੰਭਾਲੀਆਂ ਪਈਆਂ ਹਨ। ਗੁਰਦੁਆਰਾ ਸਿੰਘ ਸਿੰਘਣੀਆਂ ਲਾਹੌਰ ਦੇ ਵਿੱਚ ਹੈ, ਜਿੱਥੇ ਸਾਡੀਆਂ ਮਾਵਾਂ ਦੇ ਗਲਾਂ ਦੇ ਵਿੱਚ ਬੱਚਿਆਂ ਦੇ ਟੋਟੇ-ਟੋਟੇ ਕਰਕੇ ਹਾਰ ਪਾਏ ਸੀ, ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਸਾਨੂੰ ਸ਼ਹੀਦ ਕੀਤਾ, ਸਿੰਘਾਂ ਨੂੰ, ਸਿੰਘਣੀਆਂ ਨੂੰ, ਬੱਚਿਆਂ ਨੂੰ, ਪਰ ਸਾਡੇ ਅੰਦਰੋਂ ਕੋਈ ਸਿੱਖੀ ਦੇ ਜਜ਼ਬੇ ਨਾ ਕੱਢ ਸਕੇ। ਅੱਜ ਵੀ ਲੋੜ ਹੈ, ਅਸੀਂ ਜਦੋਂ ਮਹਾਨ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਗੁਰੂ ਦੀ ਗੋਦ ਵਿੱਚ ਬੈਠੇ ਹਾਂ, ਤਾਂ ਇਹ ਸੇਧ ਲੈ ਕੇ ਜਾਈਏ, ਆਪਣੇ ਬੱਚਿਆਂ ਨੂੰ ਸਿੱਖ ਇਤਿਹਾਸ, ਗੁਰ ਇਤਿਹਾਸ ਤੇ ਗੁਰਬਾਣੀ ਦੇ ਨਾਲ ਜੋੜਨਾ ਹੈ। ਅੱਜ ਵੀ ਹਮਲੇ ਚੌ ਤਰਫਾ ਨੇ, ਗਿਆਨੀ ਜੀ ਨੇ ਟੂਕ ਮਾਤਰ ਜ਼ਿਕਰ ਕੀਤਾ, ਸਿੱਖ ਸਿੱਖ ਨਾਲ ਕਦੀ ਈਰਖਾ ਨਹੀਂ ਕਰਦਾ। ਅਸੀਂ ਆਪਣਿਆਂ ਨੂੰ ਹੀ, ਤੁਸੀਂ ਦੇਖਿਆ ਕਿਸੇ ਹੋਰ ਧਰਮ ਦੇ ਵਿੱਚ ਠੀਕ ਹੈ ਕਮੀਆਂ ਹੋ ਸਕਦੀਆਂ, ਪਰ ਆਪਣੇ ਹੀ ਧਰਮ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਾੜਾ ਕਹੀ ਜਾਓ। ਸਾਨੂੰ ਗੁਰੂ ਨੇ ਤੇ ਸਿਖਾਇਆ, ਗੁਰ ਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਭੀ ਗਤ ਪਾਹੇ, ਮੇਰੀ ਖੱਲੋਂ ਮੋਜੜੇ ਗੁਰ ਸਿੱਖ ਹੰਢੰਦੇ। ਸਾਡੀ ਚੰਮ ਦੇ ਜੋੜੇ ਮੋਜੇ ਵੀ ਬਣ ਜਾਣ, ਇਹਨਾਂ ਸਿੱਖਾਂ ਦੇ ਪੈਰਾਂ ਦੇ ਵਿੱਚ ਪੈ ਜਾਣ ਤੇ ਉਹ ਚੰਗੀ ਗੱਲ। ਅੱਜ ਜਦੋਂ ਚੌਤਰਫਾ ਸਾਡੀ ਘੇਰਾਬੰਦੀ ਹੈ, ਅਸੀਂ ਉਹਨਾਂ ਵੇਲਿਆਂ ਦੇ ਵਿੱਚ ਵੀ ਜੇ ਮਿਸਲ ਕਾਲ ਤੋਂ ਸੇਧ ਨਾ ਲਈਏ, ਭਾਵੇਂ ਵੱਖ-ਵੱਖ ਸਨ, ਪਰ ਜਦੋਂ ਦਿੱਲੀ ਵੰਗਾਰਦੀ ਸੀ ਅਸੀਂ ਇਕੱਠੇ ਸੀ ਕੌਮੀ ਨਿਸ਼ਾਨ ਹੇਠ। ਅੱਜ ਵੀ ਉਹ ਸੋਚ ਨੂੰ ਅਪਣਾਉਣ ਦੀ ਲੋੜ ਹੈ। ਅਸੀਂ ਗੁਰੂ ਦੇ ਆਸ਼ੇ ਦੇ ਮੁਤਾਬਕ ਇਕੱਠੇ ਹੋਏ। ਇੱਕ ਸਿੱਖ ਦੂਜੇ ਸਿੱਖ ਦੀ ਤਾਰੀਫ ਕਰੇ, ਚੰਗਾ ਕਵੇ, ਇੱਕ ਸਿੱਖ ਦੂਜੇ ਸਿੱਖ ਦੀ ਮਦਦ ਕਰੇ ਤੇ ਨਾਲ ਹੀ ਆਪਣੀ ਮਿੱਟੀ ਦੇ ਨਾਲ ਪਿਆਰ ਕਰੇ।
ਸ਼ਹੀਦਾਂ ਨੂੰ ਯਾਦ ਕਰ ਰਹੇ। ਸਾਡੇ ਤੇ ਸ਼ਹੀਦ ਜਿਹੜੇ ਆ ਆਪਣੇ ਪੰਥ ਪੰਜਾਬ ਲਈ ਸੀਸ ਦੇ ਗਏ, ਸ਼ਹਾਦਤਾਂ ਪਾ ਗਏ। ਇਹ ਬੜੀ ਦੁੱਖ ਵਾਲੀ ਗੱਲ ਹੈ। ਅਸੀਂ ਟੁਕੜਿਆਂ ਦੇ ਵਿੱਚ ਪੰਜਾਬ ਦੀ ਸਰ ਜ਼ਮੀਨ ਵੇਚ ਰਹੇ। ਇਹ ਜ਼ਮੀਨਾਂ ਦੇ ਮਾਲਕ ਉਸ ਜੰਗ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਵੀ ਲੜੇ ਨੇ ਚੱਪੜ ਚਿੜੀ ਵਾਲੀ, ਤੇ ਬਾਬਾ ਬੰਦਾ ਸਿੰਘ ਬਹਾਦਰ ਬਾਦਸ਼ਾਹ ਬਣਿਆ, ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਅੱਜ ਅਸੀਂ ਸੌ ਗੱਜ, ਦੋ ਸੌ ਗੱਜ ਔਰ ਪਿੰਡਾਂ ਵਾਲੇ ਪਾਸੇ ਨੂੰ ਵੀ ਤੁਰ ਪਏ, ਪੰਜਾਬ ਨੂੰ ਟੁਕੜਿਆਂ ਦੇ ਵਿੱਚ ਵੇਚ ਰਹੇ ਹਾਂ। ਸਾਡੀ ਕਿੰਨੀ ਕੁ ਆਬਾਦੀ ਹੈ, ਪਰ ਅਸੀਂ ਘਟ ਰਹੇ ਹਾਂ ਇੱਥੇ। ਅੱਜ ਜਦੋਂ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ ਤਾਂ ਇਹ ਗੱਲਾਂ ਚੇਤੇ 'ਚ ਰੱਖਣੀਆਂ। ਇਹ ਸ਼ਹੀਦਾਂ ਦੀ ਧਰਤੀ ਹੈ ਪੰਜਾਬ, ਇਹਦੇ ਚੱਪੇ ਚੱਪੇ ਤੇ ਸਾਡੇ ਸ਼ਹੀਦਾਂ ਦਾ ਖੂਨ ਡੁੱਲ੍ਹਾ। ਅਸੀਂ ਪੰਜਾਬ ਦੀ ਧਰਤੀ ਤੇ ਮਿੱਟੀ ਨਹੀਂ ਵੇਚਾਂਗੇ। ਇਹ ਗੁਰੂਆਂ ਦੀ ਧਰਤੀ ਹੈ। ਮੈਂ ਬਹੁਤ ਜਾਣਦਾ ਉੱਥੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਚੰਡੀਗੜ੍ਹ ਦੇ ਨੇੜੇ ਲੋਕਾਂ ਨੂੰ, ਪਿੰਡਾਂ ਦੇ ਲੋਕਾਂ ਨੇ ਜ਼ਮੀਨਾਂ ਵੇਚੀਆਂ, ਉੱਥੇ ਵੱਡੇ ਸ਼ੋਰੂਮ ਬਣ ਗਏ, ਉਹਨਾਂ ਦੇ ਪੋਤੇ ਹੁਣ ਉੱਥੇ ਬਾਹਰ ਸਿਕਿਉਰਿਟੀ ਗਾਰਡ ਲੱਗੇ ਹੋਏ। ਅਸੀਂ ਮਾਲਕ ਹਾਂ ਤੇ ਮਾਲਕਾਂ ਵਾਂਗ ਰਹੀਏ। ਸਾਨੂੰ ਗੁਰੂ ਪਾਤਸ਼ਾਹ ਨੇ ਬਾਦਸ਼ਾਹੀਆਂ ਦਿੱਤੀਆਂ, ਬਾਦਸ਼ਾਹਾਂ ਵਾਂਗ ਰਹੀਏ। ਅਸੀਂ ਚਾਕਰ ਹਾਂ ਸਿਰਫ, ਹਮ ਚਾਕਰ ਗੋਬਿੰਦ ਕੇ ਠਾਕੁਰ ਮੇਰਾ ਭਾਰਾ, ਗੁਰੂ ਦੇ, ਗੁਰੂ ਗ੍ਰੰਥ ਦੇ, ਗੁਰੂ ਪੰਥ ਦੇ। ਗੁਰੂ ਕਿਰਪਾ ਕਰੇ। ਜਦੋਂ ਅਸੀਂ ਅੱਜ ਮਹਾਨ ਸ਼ਹੀਦ ਯੋਧੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਉਹਨਾਂ ਦਾ ਜਨਮ ਦਿਹਾੜਾ ਮਨਾ ਰਹੇ ਹਾਂ, ਜਿਸ ਸਿੱਖੀ ਲਈ ਉਹਨਾਂ ਨੇ ਸ਼ਹਾਦਤ ਦਿੱਤੀ, ਅਸੀਂ ਵੀ ਸਿੱਖੀ ਨੂੰ ਧਾਰਨ ਕਰੀਏ। ਗੁਰਬਾਣੀ ਦੇ ਪਾਵਨ ਬਚਨ ਜਿਹੜੇ ਸਾਨੂੰ ਹਮੇਸ਼ਾ ਸੇਧ ਦਿੰਦੇ ਆ, ਆਓ ਆਪਾਂ ਸੰਗਤੀ ਰੂਪ ਵਿੱਚ ਉਹਦਾ ਪਾਠ ਕਰੀਏ। ਜਿਨ੍ਹਾਂ ਬਚਨਾਂ ਦੀ ਕਮਾਈ ਧੰਨ ਧੰਨ ਬਾਬਾ ਦੀਪ ਸਿੰਘ ਜੀ ਹੋਣਾਂ ਨੇ ਕੀਤੀ ਹੈ। ਜੋ ਤਉ ਪ੍ਰੇਮ ਖੇਲਣ ਕਾ ਚਾਉ, ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਤਰੀਜੈ, ਇਤ ਮਾਰਗ ਪੈਰ ਤਰੀਜੈ। ਸਿਰ ਦੀਜੈ ਕਾਣ ਨ ਕੀਜੈ, ਸਿਰ ਦੀਜੈ ਕਾਣ ਨ ਕੀਜੈ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਂ ਸਮੁੱਚੇ ਹੀ ਖਾਲਸਾ ਪੰਥ ਨੂੰ, ਗੁਰੂ ਨਾਨਕ ਨਾਮ ਲੇਵਾ ਨੂੰ, ਗੁਰੂ ਕੀ ਸੰਗਤ ਨੂੰ, ਮਹਾਨ ਯੋਧੇ ਜਰਨੈਲ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਲੱਖ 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 ਵਧਾਈ ਦਿੰਦਾ ਹਾਂ ਤੇ ਨਾਲ ਹੀ ਅਪੀਲ ਕਰਦਾ ਜਿਹੜੀ ਗਿਆਨੀ ਜੀ ਹੋਣਾਂ ਨੇ ਕੀਤੀ, ਗਿਆਨੀ ਪਿੰਦਰਪਾਲ ਸਿੰਘ ਜੀ ਹੋਣਾਂ ਨੇ, ਵੀ ਜੋ ਕੁਛ ਅਸੀਂ ਨਵਾਂ ਕਰ ਰਹੇ ਹਾਂ, ਕੇਕ ਕੱਟਣੇ ਆਪਣੇ ਸ਼ਹੀਦਾਂ ਦੇ ਅਸਥਾਨਾਂ ਤੇ ਕੇਕ, ਇਹ ਜਿਹੜਾ ਤਰੀਕਾ ਸਾਡਾ ਨਹੀਂ ਹੈ। ਸਾਡੀ ਰਵਾਇਤ ਹੈ ਕੜਾਹ ਪ੍ਰਸ਼ਾਦ ਤੇ ਗੁਰੂ ਕੇ ਲੰਗਰ। ਆਪਾਂ ਆਪਣੀਆਂ ਰਵਾਇਤਾਂ ਵੱਲ ਹੀ ਰਹੀਏ। ਰੀਸੋ ਰੀਸ ਜਾਲੂ ਐਸੀ ਰੀਤ ਜਿਤ ਮੈਂ ਪਿਆਰਾ ਵਿਸਰੈ, ਉਸ ਪਾਸੇ ਆਪਾਂ ਨਾ ਜਾਈਏ। ਪੰਥ ਪੰਜਾਬ ਸਿੱਖੀ ਇਹਦੀ ਚੜ੍ਹਦੀ ਕਲਾ ਦੇ ਲਈ ਗੁਰੂ ਅੱਗੇ ਅਰਦਾਸ ਵੀ ਕਰੀਏ, ਤਨੋ ਮਨੋ ਗੁਰੂ ਗ੍ਰੰਥ ਨੂੰ, ਗੁਰੂ ਪੰਥ ਨੂੰ ਸਮਰਪਿਤ ਰਹੀਏ, ਖੰਡੇ ਬਾਟੇ ਦੀ ਪੌਲ ਛਕੀਏ, ਬਾਣੀ ਬਾਣੇ ਦੇ ਧਾਰਨੀ ਬਣੀਏ। ਇੱਕ ਕੌਮ ਹਾਂ, ਇੱਕ ਪਰਿਵਾਰ ਹਾਂ, ਇੱਕ ਪਰਿਵਾਰ ਵਾਂਗ ਰਹਿ ਕੇ ਆਪਣੇ ਗਰੀਬ ਗੁਰਬੇ ਭਰਾ ਪਰਿਵਾਰ ਦੀ ਮਦਦ ਕਰੀਏ। ਭੁੱਲ ਗਲਤੀ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।